ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਨੂੰ ਫਤਿਹ ਬੁਲਾਉਣ ਤੋਂ ਪਤਾ ਲੱਗ ਗਿਆ ਹੋਊਗਾ ਵੀ ਅੱਜ ਕਿੱਧਰ ਦੀਆਂ ਤਿਆਰੀਆਂ ਸੰਗਤਾਂ ਦੀਆਂ। ਸੋ ਕੀ ਹਾਲ ਚਾਲ? ਵਧੀਆ। ਸੋ ਅੱਜ ਲੈ ਕੇ ਆਏ ਆ ਬਲੌਗ। ਅੱਜ ਚੱਲੇ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ। ਸੋ ਅੱਜ 11 ਪੋਹ ਦਾ ਦਿਨ ਹੈ ਜੀ। ਆਪ ਸਭ ਨੂੰ ਪਤਾ ਹੀ ਹੋਊਗਾ, 11 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਕਚਹਿਰੀ 'ਚ ਪੇਸ਼ੀ ਸੀ। ਤੇ ਅੱਗੇ ਜਾ ਕੇ I hope ਤੁਸੀਂ ਸਾਰੇ ਸਹੀ ਹੋਵੋਗੇ ਤੇ ਜਲਦੀ ਤੋਂ ਜਲਦੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਹੁਣ ਆਪਾਂ ਬਲੌਗਾਂ ਦੇ ਇੱਦਾਂ ਹੀ ਆਪਾਂ ਨੇ ਹੁਣ ਮੇਨ ਧਾਰਮਿਕ ਬਲੌਗਾਂ ਵੱਲ ਨੂੰ ਹੋ ਜਾਣਾ ਜੀ, ਸਿੱਧੀ ਜਿਹੀ ਗੱਲ ਹੈ। ਸੋ ਕਾਲਾ ਘੋੜਾ ਵੀ ਆਪਾਂ ਨੇ ਬਾਬੇ ਦੀ ਕਿਰਪਾ ਨਾਲ।
A few moments later.
ਫਸਟ ਰਾਈਡ ਹੈ ਮੇਰੇ ਜਾਮੇ ਦੀ ਅੱਜ। ਸੋ ਮਿਲਦੇ ਆ ਜੀ। ਕਹਿੰਦੇ ਘੋੜਾ ਵੀ ਹੋ ਗਿਆ ਤਿਆਰ। ਝੰਡਾ ਦਿੱਤਾ ਤਾਂ ਆਪਾਂ ਨੇ ਖੋਲ, ਕਿਉਂਕਿ ਝੰਡਾ ਗਿੱਲਾ ਹੋ ਜਾਣਾ ਸੀਗਾ ਪਾਣੀ ਨਾਲ। ਰਿਪੋਰਟ ਓਕੇ ਕਰਤੀ ਨਾ ਬਸ, ਹੋਰ ਤਾਂ ਨਹੀਂ ਕਸਰ ਕੋਈ? ਭਾਈ ਕੱਪੜਾ ਦੇ ਦਿਆ ਸੁੱਕਾ ਯਾਰ। ਹਾਂ ਫਿਰ ਠੰਡ ਠੰਡ ਕਿੰਨੇ ਰੁਪਏ ਕਿਲੋ? ਚਲੋ ਲੱਗੋ ਕੰਮ ਪਰ।
ਆਜੋ ਭਾਜੀ, ਅਸੀਂ ਕੈਂਟਰ ਲੈ ਲਿਆ, ਬਾਈਕਾਂ ਧੋਣੇ ਨੇ।
ਰੋਪੜ ਠੰਡਾ। ਮੇਰੀ ਗੱਲ ਸੁਣ, ਆਹ ਪਾਣੀ ਨੂੰ ਦੇਖੀ, ਤੈਨੂੰ ਹੋਰ ਠਾਰਨਾ ਬਾਅਦ ਚ, ਜਾਂ ਤਾਂ ਮੋਟਰਸਾਈਕਲ ਚਲਾਣਾ ਨਾ। ਕਿਆ ਕਹਿੰਦਾ? ਆਹ ਪਾਣੀ ਨੇ ਤੈਨੂੰ ਹੋਰ ਠਾਰਨਾ ਜ਼ਿਆਦਾ ਮੋਟਰਸਾਈਕਲ ਚਲਾਣਾ। ਬਸ ਹੁਣ ਤਾਂ ਵਿਸ਼ਾਲ ਇੱਕੇ ਚੀਜ਼ ਕਰ, ਵਾਹਿਗੁਰੂ, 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 ਵਾਹਿਗੁਰੂ ਜਾਪ ਕਰ, ਤੈਨੂੰ ਉਹ ਅੱਗੇ ਲੈ ਕੇ ਜਾਊ। ਯਾਰ ਮੇਰਾ ਪਰਨਾ ਹੋ ਗਿਆ ਖਰਾਬ, ਉੱਪਰਲਾ ਲੜ ਮੈਂ ਲਾਇਆ ਟਾਈਟ ਕਰਕੇ।
ਯਾਰ ਮੇਰੀ ਪੈਂਟ ਗਿੱਲੀ ਹੋ ਗਈ ਰਵੀ।
ਕਮੀ ਪੇਸ਼ੀ ਕਿੱਥੋਂ? ਅੱਛਾ, ਦੂਏ ਲੋਡ ਹੋਈ ਹੈ।
ਪਹੁੰਚੇ।
ਪਹੁੰਚੇ ਹੋ ਗਏ, ਪਹੁੰਚੇ ਮੁੰਡੇ ਦੇ ਗਿੱਲੇ। ਤੇ ਆਪਣੇ ਯਾਰ ਬੇਲੀ ਮਿੱਤਰ ਪਿਆਰੇ ਵੱਡੇ ਵੀਰ ਵੀ ਪੁੱਜ ਗਏ ਰੋਪੜ। ਕਿੱਥੇ ਫਾਟਕਾਂ ਤੇ ਖੜਾਂਗੇ? ਫਾਟਕਾਂ ਤੇ ਪੁੱਜ ਗਏ ਉਹ।
ਤੈਨੂੰ ਉਹੀ ਦਰਿਆ ਵਾਲੇ ਨਹਿਰ ਤੇ ਮਾਰ ਕੇ।
ਸੋ ਹਾਂ ਬਸ ਤੂੰ ਦੇਖ ਲੈ ਬਸ, ਝਾੜ ਲਈ ਮਾੜਾ ਮੋਟਰਸਾਈਕਲ। ਸੋ ਚਲੋ ਚੱਲੀਏ ਫਿਰ। ਲਓ ਜੀ, ਕਹਿੰਦੇ ਬਾਬੇ ਹੋਣੀ, ਲਓ ਜੀ, ਅੱਧੇ ਬੰਦੇ ਆਪਣੇ ਰੋਪੜ ਆਪਾਂ ਨੂੰ ਹੋ ਗਏ ਆ। ਸੋ ਹਾਂ ਬਾਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ।
ਅੱਗੇ ਦੇਖ।
ਵਾਹਿਗੁਰੂ ਜੀ ਕੀ ਫਤਿਹ।
ਜਾਣ ਦੋ।
A few moments later.
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਫਤਿਹਗੜ੍ਹ ਸਾਹਿਬ ਤੇ ਆਪਾਂ ਐਂਟਰੀ ਗੇਟ ਤੇ ਪੁੱਜ ਗਏ ਹਾਂ।
ਸਭ ਕੈਦ ਹੋ ਗਈ।
ਲੋ ਜੀ ਮੇਰੇ ਵੀਰੋ, ਕਹਿੰਦੇ ਆਪਾਂ ਗਏ ਆ ਪੁੱਜ ਤੇ ਪੈਦਲ ਯਾਤਰਾ। ਓਏ ਹੋਏ ਹੋਏ ਹੋਏ। ਚੈੱਕ ਕਰੋ ਜੀ, ਚੈੱਕ ਕਰੋ। ਵੀਰੇ, ਨਿਕਲਾ ਨਹੀਂ ਨਾ। ਬਾਈ, ਠੰਡ ਨੇ ਲਗਾਤਾ ਜ਼ੁਕਾਮ। ਹਾਂ।
ਅਸੀਂ ਉਹ ਤੇ
ਭਰਾਵਾ, ਮੈਨੂੰ ਤਾਂ ਵਿਪਤਾ ਪੈ ਗਈ ਸੀਗਾ। ਮੈਂ ਕਿਹਾ ਜਿਸ ਹਿਸਾਬ ਨਾਲ ਵਿਛੜ ਗਏ ਨਾ, ਮੈਂ ਕਿਹਾ ਲੈ ਵੀ ਹੁਣ ਤਾਂ ਘਰ ਜਾ ਕੇ ਮਿਲਦੇ ਆ।
ਅਨਾਉਂਸਮੈਂਟ ਕੀਤੀ ਸੀ, ਦੋ ਵਾਰੀ ਅਨਾਉਂਸਮੈਂਟ ਕਰਾ।
ਅਨਾਉਂਸਮੈਂਟ ਕਿੱਥੇ ਸੁਣਦੀ ਉਰੇ?
ਭਾਈ।
ਮੈਨੂੰ ਤੇ ਐ ਸੀਗਾ, ਮੈਂ ਕਿਹਾ ਲੈ ਵੀ ਤੇਰਾ ਫੋਨ ਵੀ ਮੇਰੇ ਕੋਲ ਹੀ ਹੈ, ਨਵੂ ਭਾਈ ਦੇ ਜੈਂਪਰ ਕਰਕੇ ਫੋਨ ਲੱਗ ਨਹੀਂ ਰਿਹਾ।
ਤਿੰਨਾਂ ਦੇ ਫੋਨ ਤੇ ਕਰ ਲਿਆ ਮੈਂ।
ਯਾਰ ਨਹੀਂ ਲੱਗਦਾ ਨੰਬਰ ਯਾਰ, ਕਿਸੇ ਦਾ ਵੀ ਨੰਬਰ ਨਹੀਂ ਲੱਗਦਾ ਉਰੇ।
ਜਿਹੜਾ ਹੁਣ ਬੰਦਾ ਆਪਣੇ ਜੋ ਵਿਛੜ ਗਿਆ ਨਾ, ਵੀਰੇ, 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 ਵੀਰੇ। ਮੋਟਰਸਾਈਕਲ ਕੋਲੇ ਮਿਲਣਾ, ਠੀਕ ਹੈ।
ਹਾਂ, ਮੈਂ ਤਾਂ ਸਲਾਹ ਬਣਾਈ ਵੀ ਸੀ ਮੱਥਾ ਟੇਕ ਕੇ, ਮੈਂ ਕਿਹਾ ਬਾਹਰ ਮੈਨੂੰ ਨੈਟਵਰਕ ਆਏ ਨਾ, ਵੀ ਬਾਹਰ ਨਿਕਲ ਕੇ ਫੋਨ ਕਰੂੰਗਾ ਮੈਂ। ਸੋ ਫਾਈਨਲੀ ਮਿਲ ਗਏ ਅਸੀਂ, ਮਿਲ ਗਏ ਆਪਾਂ, ਵਿਛੜੀਆਂ ਰੂਹਾਂ ਮਿਲ ਗਈਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ। ਜਸਵੀਰ ਸਿੰਘ, ਪਿੰਡ ਪੰਡੋਰੀ ਰਾਈਆਂ ਤੋਂ, ਤੇ ਜਿਹੜਾ ਕਿ ਦਸੂਹੇ ਦੇ ਕੋਲ ਹੈ, ਉਹਨਾਂ ਦੀ ਬੀਬੀ ਪਰਮਜੀਤ ਕੌਰ।
ਹੁਣ ਮੱਥਾ ਟੇਕ ਕੇ ਜਾਵਾਂਗੇ ਅੱਜ। ਹਾਂਜੀ, ਠੀਕ ਠਾਕ ਜੀ?
ਓਕੇ ਰਿਪੋਰਟ।
ਲਓ ਜੀ।
ਆ ਬੰਦਾ ਰਹਿੰਦਾ ਹਲੇ, ਬੰਦਾ ਕਰ ਦਿਓ ਓਕੇ।
ਬਸ ਆ ਗਈ ਵਾਰੀ।
ਤਾਂ ਬੰਦੇ ਖੋ ਗਏ। ਮੁੰਡੇ ਦਾ ਕਹਿੰਦੇ ਅੱਜ ਪਹਿਲਾ ਡੋਨੇਟ। ਨੋ ਕਮੈਂਟ। ਮੈਨੂੰ ਕੋਈ ਗੱਲ ਕਹੀ ਆ ਗੁਪਤੀ ਗੱਲ, ਪਰ ਇਹਦੇ ਪਰ ਕਮੈਂਟ ਨਹੀਂ ਕਰ ਸਕਦਾ, ਬੋਲ ਮੈਂ ਵੀ ਨਹੀਂ ਸਕਦਾ। ਮੈਨੂੰ ਅੱਜ ਬਹੁਤ ਖੁਸ਼ੀ ਹੋਈ, ਮੇਰੇ ਭਾਈ ਨੇ ਮੇਰੇ ਨਾਲ ਬਲੱਡ ਡੋਨੇਟ ਕੀਤਾ, ਪਰ ਮੈਨੂੰ ਇਹਦੇ ਤੋਂ ਉਮੀਦ ਨਹੀਂ ਸੀ ਵੀ ਇਹ ਕਰੂਗਾ। I hope ਮੈਂ ਇਹਨੂੰ ਪੰਪ ਤਾਂ ਦੇ ਰਿਹਾ। ਉਹ ਬੰਦਾ ਤੈਨੂੰ ਕੀ ਕਹਿੰਦਾ ਸੀਗਾ?
ਚੱਲ ਬਸ।
ਹੈ ਨਹੀਂ, ਕੀ ਕਹਿੰਦਾ ਨਾ ਦੇ ਕੋਈ? ਅੱਛਾ, ਮਾ ਵੀਰੇ ਬੰਦਾ ਨਹੀਂ ਪੱਟਣਾ, ਮਸੋਂ ਮਸੋਂ ਮਨਾਇਆ ਬਲੱਡ ਡੋਨੇਟ ਕਰਨ ਨੂੰ। ਹਾਂਜੀ, ਕੀ ਹੋਇਆ, ਕੀ ਹੋਇਆ? ਠੀਕ ਹੈ, ਠੀਕ ਹੈ, ਹਾਂਜੀ ਕਿਹਾ, ਹਾਂਜੀ ਕਿਹਾ। ਹੁਣ ਪੂਰਾ ਨੇ ਸੱਚੀ ਯਾਰ ਥੱਕ ਗਏ ਯਾਰ, ਐਨਰਜੀ ਡਰਿੰਕ ਦੀ ਲੋੜ ਸੀਗੀ।
ਸਾਡੇ ਬੰਦੇ ਲਾਪਤਾ ਹੋ ਗਏ।
ਬੰਦੇ ਇੱਕ ਲਾਪਤਾ ਹੋ ਗਏ, ਉਹਨਾਂ ਨੇ ਸੁਸਤੀ ਲਈ ਪਈ ਹੈ। ਤੇ ਵਾਪਸੀਆਂ ਹੋ ਗਈਆਂ ਨੇ ਘਰ ਨੂੰ ਰਵਾਨਾ। ਘਰ ਵੀ ਨਹੀਂ ਜਾ ਰਹੇ, ਮਾਤਾ ਨੈਣਾ ਦੇਵੀ ਜਾ ਰਹੇ। ਮੁੰਡੇ ਕਹਿੰਦੇ ਨਿਕਲੇ ਐ, ਪਹਿਲੇ ਪਲਾਨ ਬਣਿਆ ਰਾਜਾ ਸਾਹਿਬ ਦਾ, ਪਰ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਕਹਿੰਦੇ ਉੱਧਰ ਠੰਡ ਜ਼ਿਆਦਾ ਏ, ਪਰ ਆਪਣੇ ਕੋਲ ਇੰਨਾ ਸੀਟਿੰਗ ਪਲਾਨ ਹੈ ਨਹੀਂ ਸੀਗਾ, ਤੇ ਉਹਦੇ ਕਰਕੇ ਕਰਤਾ ਆਪਾਂ ਕੈਂਸਲ। ਤੇ ਹੁਣ ਜਾ ਰਹੇ ਆਪਾਂ ਜੀ ਮਾਤਾ ਨੈਣਾ ਦੇਵੀ। ਘਰਦਿਆਂ ਨੂੰ ਤਾਂ ਐਂ ਦੱਸਣਾ ਸੀ ਫਤਿਹਗੜ੍ਹ ਸਾਹਿਬ ਦੇ ਮੁੰਡੇ ਹਲੇ ਜਵਾਨ। Thank you, thank you. ਤਾਂ ਵਾਪਸ ਪੈਂਦੇ ਆ।
ਕਾਕਾ ਚੱਕਿਆ ਇਹਨੇ ਮੂੰਹ ਬੰਨੇ ਹੋਏ ਨੇ ਮੇਰੇ ਵੀਰੇ, ਲੜਾਈ ਆਈ ਦਾ ਪ੍ਰਬੰਧ ਪੂਰਾ ਪੂਰਾ ਹੈ। ਮੈਂ ਆਇਆ। ਮਿੱਤਰੋ, ਕਹਿੰਦੇ ਬਾਬਿਆਂ ਨੇ ਘਰਾਂ ਨੂੰ ਪਾ ਲਿਆ ਹੈ। ਤੇ ਗੁਰਦੁਆਰੇ ਗਏ ਆਪਾਂ। ਕੱਢਿਆ ਸੀ ਮਾਤਾ ਨੈਣਾ ਦੇਵੀ ਦਾ, ਉਹ ਆਪਾਂ ਕਰਦੇ ਕਰਕੇ ਲਾ ਲਓ। ਫਾਟਕ, ਜਿਸ ਦਾ ਡਰ ਸੀ ਉਹੀ ਹੋਇਆ। ਚਲੋ ਕਰਦੇ ਆ ਵੇਟ ਬਸ। ਚੱਲ ਅੱਕੜ ਬੱਕੜ ਬੰਬੇ ਬੋ, ਟ੍ਰੇਨ ਲੰਘ ਗਈ ਕਿ ਆਣੀ ਆ?
ਆਣੀ ਆ।
ਅੱਛਾ, ਕਿੱਧਰ ਤੇ ਆਣੀ ਹੈ? ਚਲੇ ਵੀਰੇ।
ਮਹਾਰਾਜ, ਸਾਧ ਸੰਗਤ ਜੀ।
ਸਾਧ ਸੰਗਤ ਜੀ, ਕਿੱਧਰੋਂ ਆਣੀ ਹੈ?
ਇਹ ਆਉਂਦੀ ਇੱਧਰੋਂ।
ਚੱਲ ਰੁਪਈਏ 10-10 ਦੀ ਸ਼ਰਤ ਆ, ਠੀਕ ਹੈ, ਜ਼ਿਆਦਾ ਮਹਿੰਗੀ ਨਹੀਂ।
ਲਾ ਜੀ।
ਚੱਲ ਠੀਕ ਹੈ, ਕਿੱਧਰੋਂ ਆਣੀ ਹੈ?
ਇੱਧਰੋਂ।
ਟਾਈਮ ਦੇਖ ਲੈਣਾ ਕਿੰਨਾ ਹੈ।
ਸ੍ਰੀ ਅਨੰਦਪੁਰ ਸਾਹਿਬ ਤੋਂ।
ਇੱਕ ਮਿੰਟ, ਇੱਕ ਮਿੰਟ, ਫੋਨ ਨਹੀਂ ਨਿਕਲ ਰਿਹਾ ਬੰਦਿਓ।
ਨਹੀਂ ਮਾੜਾ ਕੁ ਫੋਨ ਨਹੀਂ ਮੇਰੇ ਆ।
6:19 ਹੋ ਗਏ। ਲੈ ਮੇਰੇ ਵਾਲਾ ਲੈ ਲੈ।
ਚਲਾ ਲੈ।
ਮੈਂ ਦੱਸਾਂ ਟ੍ਰੇਨ ਕਿੱਧਰੋਂ ਆਣੀ ਹੈ?
ਹਾਂ।
ਭਰਤਗੜ੍ਹ ਸਾਈਡ ਤੋਂ।
ਮੈਂ ਤੈਨੂੰ ਕਿਆ ਕਿਹਾ ਤਾ?
ਹਾਂ।
ਵੀਰੇ, ਇੱਕ ਮੈਂ ਇਹ ਨਾ ਰੋਪੜ ਦੀ ਸ਼ਰਤ ਹੈ ਮੇਰੀ, ਇੱਧਰ ਦੀ ਹੈ ਜੀ, ਅਨੰਦਪੁਰ ਸਾਹਿਬ।
ਤੈਂ ਤਾਂ ਮੰਨਿਆ ਨਹੀਂ, ਰੋਪੜ ਦੀ ਆ ਵੀਰੂ।
ਤੇ ਦੱਸ ਦੱਸ, ਪਰ ਤੋਂ ਬੜਾ ਪਿੱਛੇ।
ਵੀਰੇ, ਮੇਰੀ ਭਰਤਗੜ੍ਹ ਸਾਈਡ ਦੀ ਸ਼ਰਤ ਹੈ।
ਲੈ ਲੈ ਲੈ, ਐਵੇਂ ਕਿਵੇਂ?
ਐਵੇਂ ਕਿਵੇਂ ਬਈ? ਮੈਂ ਹੈ ਓਹੋ, ਸੌਰੀ ਸੌਰੀ, ਮੇਰੀ ਵੀ ਉਧਰ ਦੀ ਆ।
ਮੂੰਹ ਤਾਂ ਆ ਰਿਹਾ ਨੀ ਤੇਰਾ। ਮੂੰਹ ਤਾਂ ਆ ਰਿਹਾ ਨੀ, ਛਾਤੀ ਜੀ ਲਈ ਜਾ।
50 50 ਕਰ ਲਈਏ ਫਿਰ।
5 5।
ਕਾਹਤੇ ਪੰਜ ਪੰਜ ਦੀ? 10 ਤੇਰੇ ਘੱਟ ਹੋ ਗਏ, 10 ਮੇਰੇ ਘੱਟ ਹੋ ਗਏ। ਡਰੋ, ਪਹਿਲੀ ਡਰੋ। ਮੁੰਡੇ ਨੂੰ ਚੀਜ਼ੀ ਖਿਲਾਈ ਜੇ 5 ਰੁਪਏ ਦੇ ਖੁੱਲੇ ਪਤੰਦਰ ਕੋਲ। ਕਹਿੰਦਾ ਤਿੰਨ ਦੀ ਟੋਜੋ ਲਈ, ਦੋ ਦੀਆਂ ਚਿੰਗਾਂ, ਪੰਜ ਦੇ ਤੇ ਵੜ।
ਖਲਾ ਦੇ ਜੇ ਖਲਾ ਦੇ।
ਚਲੋ ਮਿਲਦੇ ਆ ਘਰ ਜਾ ਕੇ। ਅਰਚ ਨੂੰ ਪਾ ਲਿਆ, ਲੋਕਾਂ ਦੇ ਰਿਐਕਸ਼ਨ ਦੇਖੀਏ। ਆਏ ਹਾਏ।
ਪਿੱਛੇ ਘੰਟਾ ਵੀ ਨਾ ਲੱਗ ਜਾਵੇ।
ਓਏ ਯਾਰ, ਗੱਡੀ ਨਹੀਂ ਨਾ ਕਿਹੜਾ ਫਸਾਈ ਖੜਾ। ਇਹ ਬ੍ਰੇਕ ਦੀ ਬਹੁਤ ਡਰ ਹੈ। ਰਾਤ ਪਤਾ ਕਿਆ ਹੋਇਆ? ਇਹਨੂੰ ਕਿਹਾ ਵੀ ਜਸ਼ਨ ਨੂਨ ਦੀ ਡੱਬੀ ਲੈ ਕੇ ਆਈ। ਅਸੀਂ ਫੈਂਟਾ ਵੀ ਬਗਲੀ ਗਏ ਤੇ ਫੈਂਟਾ ਫੂੰਟਾ ਪੀਦੇ ਤੇ ਨਾਲ ਨਾ ਸਬਜ਼ੀ ਦੇ, ਤੇ ਇਹਨੇ ਕਿਹਾ ਵੀ ਨੂਨ ਲੈ ਕੇ ਆਈ, ਸੂਜੀ ਲਿਆਇਆ, ਸੂਜੀ ਪਾ ਲਈ ਸੂਜੀ ਝੋਲੇ ਨਾਲ। ਅਸੀਂ ਚੁੱਪ ਚਾਪ ਚੋਰੀ ਇਹ ਫੈਂਟਿਆਂ ਵੀ ਪਾਤੀ। ਉਹ ਮੈਂ ਕਿਹਾ ਨੂਨ ਹੁੰਦਾ ਤਾਂ ਥੱਲੇ ਪੈ ਜਾਂਦਾ, ਉਹ ਉੱਪਰ ਤੈਰੇ। ਮੈਂ ਉਂਗਲੀ ਵੀ ਘੁਮਾਤੀ ਫੈਂਟੇ, ਮੈਂ ਉਹ ਫੇਰਦੀ ਕਿ ਫੇਰ ਹੀ ਸਾਡਾ ਦਿਮਾਗ ਕੰਮ ਕਰਿਆ। ਇਹਨੇ ਆਖਿਰ ਮੈਂ ਕਿਹਾ, ਕਹਿੰਦਾ ਯਾਰ ਰੋਟੀ ਨੂੰ ਨੂਨ ਲਾਈ, ਕਹਿੰਦਾ ਮੈਂ ਇੱਦਾਂ ਹੀ ਖਾਣੀ ਆ ਰੋਟੀ। ਇਹਨੇ ਰੋਟੀ ਸਾਰੀ ਖਾ ਲਈ, ਐਂਡ ਵਾਲੀ ਬੁਰਕੀ ਕਹਿੰਦਾ ਰਵੀ ਯਾਰ ਨੂਨ ਦਾ ਟੇਸਟ ਨਹੀਂ ਆਇਆ।
ਮੈਂ ਰੋਟੀ ਤੇ ਬੜੀ ਸਵਾਦ ਤਿਆਰ ਆ।
ਕਹਿੰਦਾ ਯਾਰ, ਕਹਿੰਦਾ ਯਾਰ ਥੋੜਾ ਜਿਹਾ ਵੀ ਲਾ ਤਾਂ ਥੋੜਾ ਜਿਹਾ ਤਾਂ ਆਵੇ। ਫੇਰ ਯਾਰ ਇਹਨੇ ਡੱਬਾ ਖੋਲਿਆ, ਕੱਲਾ ਹੀ ਹੱਸੀ ਗਿਆ ਪਹਿਲਾਂ ਤਾਂ। ਕਹਿੰਦਾ ਮੈਂ ਕਿਹਾ ਸਰਫ, ਕਹਿੰਦਾ ਨਹੀਂ। ਮੈਂ ਫੇਰ ਕਹਿੰਦਾ ਸੂਜੀ। ਕ੍ਰੈਡਿਟ ਅਨਮੋਲ ਐਂਡ ਹੀਆ। ਉਹਦਾ ਵੀ ਤੈਨੂੰ ਮੈਂ ਬਲੌਗ ਦਿਖਾਊਂਗਾ, ਦੇਖੀ।
Okay sir.
ਖਲਾਸ, ਜਿਸਕੋ ਬੋਲਤੇ ਨਾ ਝੁਕੇਗਾ ਨਹੀਂ ਸਾਲਾ। ਜੇ ਸਾਲਿਓ ਸਾਲਾ ਨਹੀਂ ਝੁਕੂ ਤਾਂ ਮੈਂ ਜੀਜਾ ਝੁਕ ਜੂ। ਚੱਲ ਐਂਡ ਕਰੀ, ਚੱਲ ਮੇਰਾ ਭਾਈ ਆ ਜਾ।
Okay bye. ਸਾਰੇ ਜਾਣੇ Channel subscribe ਕਰ ਦਿਓ, ਸ਼ੱਕਰਪਾਰਾ ਕਰ, ਸ਼ੱਕਰਪਾਰਾ ਕਰ ਦਿਓ,
ਚਲੋ okay, bye, good night. ਮਿਲਦੇ ਹਾਂ ਅਗਲੇ ਬਲੌਗ। ਲਾਈਕ ਐਂਡ ਸ਼ੇਅਰ ਐਂਡ ਸ਼ੱਕਰਪਾਰਾ ਠਾਠਾ ਕਰਾ ਦੋ, ਕੀ ਕਰਾ ਦੋ।
ਸ਼ੱਕਰਪਾਰਾ ਕਰ ਦਿਓ। ਠਾ ਠਾ।
ਔਰ ਅੱਜ ਦਾ ਬਲੌਗ ਕਹਿੰਦੇ ਬਹੁਤ ਹੀ ਵਧੀਆ ਹੈ ਨਾ।
ਹਾਂ, ਕਮੈਂਟ ਨਾਲੇ ਉਹ ਕਰਿਓ ਮਾੜੇ ਕੋ, ਵਧੀਆ ਕਮੈਂਟ ਕਰਿਓ।
ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਹਾਂ।